ਭਾਈ ਗੁਰਸਿੱਖੋ, ਕਦੀ ਕਿਸੇ ਭੁਲੇਖੇ ਵਿੱਚ ਨਾ ਪਿਓ, ਕਿਉਂਕਿ ਇੱਕ ਕੁਝ ਭੁਲੇਖਿਆਂ ਦਾ ਸ਼ਿਕਾਰ ਆਪਾਂ ਹੁੰਨੇ ਆ। ਜਦੋਂ ਆਪਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਤੱਕ ਦਾ ਜੀਵਨ ਵੇਖਦੇ ਹਾਂ, ਤੇ ਸਾਡੇ ਕਈ ਵਿਦਵਾਨ ਕਹਿੰਦੇ ਨੇ ਉੱਤੇ ਪਿਆਰ ਦੀ ਗੱਲ ਕਰਦੇ ਸਨ, ਵਿਚਾਰ ਦੀ ਗੱਲ ਕਰਦੇ ਸਨ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਤਲਵਾਰ ਦੀ ਗੱਲ ਕਰਦੇ ਨੇ। ਸਾਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ। ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਆਖਿਆ, ਪਹਿਲਾ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ ਪਿਆਰ। ਅਸੀਂ ਹਰ ਕਿਸੇ ਨਾਲ ਪਿਆਰ ਕਰਦੇ ਹਾਂ, ਅਸੀਂ ਪਿਆਰ ਨਾਲ ਆਪਣੀ ਗੱਲ ਅੱਗੇ ਰੱਖਦੇ ਹਾਂ। ਦੂਜੀ ਵਿਚਾਰ, ਅਸੀਂ ਵਿਚਾਰ ਸਾਹਮਣੇ ਰੱਖਦੇ ਹਾਂ, ਪਰ ਜੇ ਗੱਲ ਪਿਆਰ ਨਾਲ ਨਾ ਬਣੇ, ਜੇ ਗੱਲ ਵਿਚਾਰ ਨਾਲ ਨਾ ਬਣੇ, ਤੇ ਫਿਰ ਗੱਲ ਹਥਿਆਰ ਨਾਲ ਸੁਲਝਦੀ ਹੈ। ਜੇ ਕਿਸੇ ਗੱਲ ਨੂੰ ਤੁਸੀਂ ਪਿਆਰ ਨਾਲ ਕਹਿੰਦੇ ਹੋ, ਵਿਚਾਰ ਨਾਲ ਕਹਿੰਦੇ ਹੋ, ਤੇ ਜੇ ਅਗਲਾ ਮੰਨੇ ਹੀ ਨਾ, ਫਿਰ ਹਥਿਆਰ ਚੁੱਕਣਾ ਲਾਜ਼ਮੀ ਹੈ। ਗੁਰੂ ਨਾਨਕ ਸਾਹਿਬ ਨੇ ਪਿਆਰ ਦੀ ਗੱਲ ਕੀਤੀ ਹੈ। ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੀ ਗੱਲ ਪਿਆਰ ਦੀ ਕਰਦੇ ਨੇ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਮਨੁੱਖਤਾ ਦੇ ਸਾਹਮਣੇ ਵਿਚਾਰਧਾਰਾ ਰੱਖਦੇ ਨੇ। ਧੰਨ ਗੁਰੂ ਰਾਮਦਾਸ ਪਾਤਸ਼ਾਹ ਫਿਰ ਵਿਚਾਰ ਅੱਗੇ ਰੱਖਦੇ ਨੇ। ਤੇ ਜਦੋਂ ਜ਼ਾਲਮ ਇੰਤਹਾ ਕਰ ਦਿੰਦਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਹੀ ਕਰ ਦਿੰਦਾ, ਤੇ ਫਿਰ ਗੱਲ ਤਲਵਾਰ ਤੇ ਆ ਜਾਂਦੀ ਹੈ। ਗੁਰੂ ਹਰਰਾਏ ਪਾਤਸ਼ਾਹ ਜੀ ਨੇ ਪਿਆਰ ਦੀ ਗੱਲ ਕੀਤੀ ਹੈ। ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਜੀ ਵੀ ਪਿਆਰ ਦੀ ਗੱਲ ਕਰਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਵਿਚਾਰ ਦੀ ਗੱਲ ਕਰਦੇ ਨੇ। ਤੇ ਜ਼ਾਲਮ ਕੀ ਕਰਦਾ ਹੈ? ਸ਼ਹੀਦ ਕਰ ਦਿੰਦਾ ਹੈ। ਫਿਰ ਦਸ਼ਮੇਸ਼ ਪਿਤਾ ਕਹਿੰਦੇ, ਜੇ ਹੁਣ ਗੱਲ ਪਿਆਰ ਨਾਲ ਨਹੀਂ ਬਣੀ, ਵਿਚਾਰ ਨਾਲ ਨਹੀਂ ਬਣੀ, ਤੇ ਹੁਣ ਹਥਿਆਰ ਚੁੱਕਣਾ ਲਾਜ਼ਮੀ ਹੋ ਗਿਆ। ਜੇ ਗੁਰੂ ਹਰਗੋਬਿੰਦ ਪਾਤਸ਼ਾਹ ਤਲਵਾਰ ਨਾ ਚੁੱਕਦੇ, ਤੇ ਇੱਕ ਗੱਲ ਯਾਦ ਰੱਖਣਾ, ਲੋਕਾਂ ਨੇ ਅਸਲ ਦੇ ਵਿੱਚ ਇਹ ਸਮਝ ਲੈਣਾ ਸੀ, ਠੀਕ ਹੈ ਜੀ, ਦੁਨੀਆ ਦੇ ਅੰਦਰ ਜੇ ਕੋਈ ਮਾੜਾ ਕਰਦਾ ਤੇ ਅੱਖਾਂ ਬੰਦ ਕਰ ਲਵੋ, ਤੇ ਜੇ ਕੋਈ ਚੰਗਾ ਕਰਦਾ ਉਹਦੀ ਵਡਿਆਈ ਕਰ ਦੇਵੋ, ਪਰ ਤੁਸੀਂ ਆਪ ਕੁਛ ਨਾ ਕਰੋ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੱਲ ਮਹਿਸੂਸ ਕੀਤੀ। ਉੱਥੇ ਭਾਈ ਗੁਰਦਾਸ ਜੀ ਆਖਦੇ ਨੇ, ਜਦੋਂ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰੋ ਤੇ ਉਹਨਾਂ ਦੇ ਪਹਿਰਾਵੇ ਨੂੰ, ਉਹਨਾਂ ਦੇ ਸਰੂਪ ਨੂੰ, ਉਹਨਾਂ ਦੀਆਂ ਪਹਿਨੀਆਂ ਹੋਈਆਂ ਤਲਵਾਰਾਂ ਨੂੰ ਵੇਖ ਕੇ ਭੁਲੇਖਾ ਨਾ ਖਾਇਓ। ਕਿਉਂ? ਕਿਉਂਕਿ ਭਾਈ ਸਿਰਫ ਪੱਗ ਬਦਲੀ ਹੋ ਸਕਦੀ ਹੈ, ਬਾਣਾ ਬਦਲਿਆ ਹੋ ਸਕਦਾ ਹੈ, ਇੱਥੋਂ ਤੱਕ ਸਰੀਰ ਬਦਲਿਆ ਹੋ ਸਕਦਾ ਹੈ, ਪਰ ਇੱਕ ਚੀਜ਼ ਨਹੀਂ ਬਦਲ ਸਕਦੀ, ਉਹ ਹੈ ਵਿਚਾਰਧਾਰਾ। ਅਰਜਨ ਕਾਇਆ।